ਦਿਨ।
ਅੱਜ ਦੇ ਦਿਨ ਆਜ਼ਾਦੀ ਦਾ ਜਦੋਂ ਅਸੀਂ ਉਨਾਸੀਵਾਂ ਦਿਹਾੜਾ ਮਨਾ ਰਹੇ ਹਾਂ, ਪਹਿਲਾਂ ਤਾਂ ਮੈਂ ਹਿੰਦੁਸਤਾਨ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਮੂਹ ਲੋਕਾਈ ਨੂੰ ਮੁਬਾਰਕਬਾਦ ਦੇਣਾ ਚਾਹਾਂਗੀ।
ਮੈਨੂੰ ਉੱਪਰ ਕਰਵਾ ਦੇ। ਯਾਰ ਬੋਲਣਾ ਯਾਰ
ਔਰ ਅੱਜ ਬੜਾ ਭਾਗਾਂ ਭਰਿਆ ਦਿਨ ਹੈ ਕਿ ਮੈਂ ਅੱਜ ਸ਼ਹੀਦ ਭਗਤ ਸਿੰਘ ਦੀ ਧਰਤੀ ਦੇ ਉੱਪਰ ਇਹ ਪਰਚਮ ਲਹਿਰਾਉਣ ਲਈ ਆਈ ਹਾਂ। ਸੋ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ, ਉਹਨਾਂ ਦੇ ਜੋ ਵਿਚਾਰ ਸਨ, ਉਹਨਾਂ ਦੇ ਜੋ ਆਦਰਸ਼ ਸਨ, ਉਹਨਾਂ ਤੇ ਚੱਲ ਕੇ ਹੀ ਅਸੀਂ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਸੋ ਇਸ ਦਿਨ ਉਹਨਾਂ ਦੀਆਂ ਕੁਰਬਾਨੀਆਂ ਯਾਦ ਕਰਨ ਦੀ ਲੋੜ ਹੈ ਤੇ ਸਾਨੂੰ ਆਪਣੇ ਆਪ ਨੂੰ ਸੇਧ ਦੇਣ ਦੀ ਲੋੜ ਹੈ ਕਿ ਅਸੀਂ ਕਿਹੜੇ ਰਾਹਾਂ ਤੇ ਜਿਹੜੇ ਜਿਹੜਾ ਸੁਪਨਾ ਸ਼ਹੀਦ ਭਗਤ ਸਿੰਘ ਨੇ ਪੰਜਾਬ ਲਈ, ਹਿੰਦੁਸਤਾਨ ਲਈ ਦੇਖਿਆ ਸੀ, ਕੀ ਅਸੀਂ ਉਹਨਾਂ ਤੇ ਤੁਰ ਰਹੇ ਹਾਂ ਜਾਂ ਨਹੀਂ।
ਇੱਕ ਮੈਂ ਅਮ, ਸੰਗਰੂਰ ਦੇ ਵਿੱਚ ਮਾਨ ਸਾਹਿਬ ਨੇ ਪਹਿਲ ਨਾਂ ਦੀ ਸਕੀਮ ਸ਼ੁਰੂ ਕੀਤੀ ਮਹਿਲਾਵਾਂ ਲਈ, ਕੀ ਫ- ਕੀ ਸਕੀਮ ਕੀ ਹੈ?
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੀ ਸੋਚ ਨੂੰ ਲੈ ਕੇ ਚੱਲੇ ਸੀ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ, ਉਹਦੇ ਵਿੱਚ ਮਹਿਲਾਵਾਂ ਦਾ ਵੀ ਪੂਰਾ ਯੋਗਦਾਨ ਰਿਹਾ। ਸੋ ਮਹਿਲਾਵਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਦੇ ਲਈ ਵੱਖ-ਵੱਖ ਸਕੀਮਾਂ ਸ਼ੁਰੂ ਕੀਤੀਆਂ ਗਈਆਂ। ਪਹਿਲ ਵੀ ਉਹਨਾਂ ਵਿੱਚੋਂ ਇੱਕ ਹੈ, ਜਿਹਦੇ ਵਿੱਚ ਅਸੀਂ ਆਪਣੀਆਂ ਮਹਿਲਾਵਾਂ ਨੂੰ ਸਮਰੱਥ ਬਣਾਉਣ ਦੇ ਲਈ ਉਹਨਾਂ ਨੂੰ ਸਵੈ ਰੁਜ਼ਗਾਰ ਵੱਲ ਪ੍ਰੇਰਿਤ ਕਰ ਰਹੇ ਹਾਂ। ਸੋ ਇਹ ਬਹੁਤ ਵਧੀਆ ਔਰ ਉਹਦੇ ਨਾਲ ਬਹੁਤ ਵੱਡਾ ਬਦਲਾਅ ਸਾਡੀਆਂ ਮਹਿਲਾਵਾਂ 'ਚ ਆਊ।
ਇੱਕ ਮਹਿਲਾਵਾਂ ਨੂੰ ਲੈ ਕੇ ਸਵਾਲ ਹੈ, ਜਿਵੇਂ ਬਹੁਤ ਸਾਰੀ ਜੌਬਸ ਆਉਂਦੀਆਂ ਲੇਕਿਨ ਕ੍ਰਾਈਟੇਰੀਆ ਇੱਦਾਂ ਹੁੰਦਾ ਕਿ ਉਹ ਮਹਿਲਾਵਾਂ ਪੂਰਾ ਨਹੀਂ ਕਰ ਸਕਦੀਆਂ। ਕੋਈ ਇੱਦਾਂ ਦੀ ਤੁਸੀਂ ਪਲੈਨਿੰਗ ਲਿਆ ਰਹੇ ਹੋ ਕਿ ਕੋਈ ਉਹਦੇ ਵਿੱਚ ਛੋਟ ਮਿਲੇ ਮਹਿਲਾਵਾਂ ਨੂੰ ਕੋਈ, ਤਾਂ ਕਿ ਜਿਵੇਂ ਫਾਇਰ
ਬਿਲਕੁਲ ਜੀ, ਜੇ ਤੁਸੀਂ ਇਸ ਤੋਂ ਪਹਿਲਾਂ ਫਾਇਰ ਬ੍ਰਿਗੇਡ 'ਚ ਵੀ ਮਾਨ ਸਾਹਿਬ ਨੇ ਛੋਟ ਕੀਤੀ ਸੀ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰੇਕ ਜਿਹੜੀ ਮਹਿਲਾ ਦੀ ਭਾਗੀਦਾਰੀ ਬਣੇ ਹਰੇਕ ਜੌਬ ਦੇ ਵਿੱਚ, ਹਰੇਕ ਕਿੱਤੇ ਦੇ ਵਿੱਚ, ਔਰ ਜੇ ਕਿਤੇ ਉਹਦੇ ਵਿੱਚ ਕੋਈ ਚੇਂਜਸ ਵੀ ਕਰਨ ਦੀ ਲੋੜ ਹੈ ਤਾਂ ਅਸੀਂ ਕਰਾਂਗੇ।
ਜੀ ਜੀ
ਮੈਮ ਇੱਕ ਮੈਮ ਇੱਕ ਤਰਫ ਆਂਗਣਵਾੜੀ में ਪਾ- ਭਰਤੀ ਕਰ ਰਹੇ ਨੇ ਮਾਨ ਸਾਹਿਬ, ਉੱਥੇ ਗਰਾਊਂਡ ਜ਼ੀਰੋ ਤੇ ਬਹੁਤ ਬੁਰਾ ਹਾਲ ਹੈ ਆਂਗਣਵਾੜੀ ਦਾ। ਕहीं ਬੱਚੇ ਨਹੀਂ ਹੈ, ਕਹੀਂ ਟੀ ਕਹੀਂ ਆਂਗਣਵਾੜੀ ਸਟਾਫ ਨਹੀਂ ਹੈ, ਬਹੁਤ ਪਰੇਸ਼ਾਨੀ ਹੈ, ਬੱਚੇ ਨੂੰ ਮੁਹੱਈਆ ਨਹੀਂ ਮਿਲ ਸਕਦਾ, ਖਾਣਾ ਨਹੀਂ ਮਿਲ ਸਕਦਾ ਵਧੀਆ।
ਦੇਖੋ, ਮੈਨੂੰ ਨਹੀਂ ਲੱਗਦਾ ਕਿ ਅਸੀਂ ਕੋਈ ਕਸਰ ਹੁਣ ਛੱਡੀ। ਇਹ ਪਹਿਲਾਂ ਦੀਆਂ ਗੱਲਾਂ ਨੇ। ਅਸੀਂ ਨਵੇਂ ਹਜ਼ਾਰ ਆਂਗਣਵਾੜੀ ਸੈਂਟਰ ਬਣਾਉਣ ਦੀ ਗੱਲ ਕੀਤੀ ਸੀ, ਜਿਹਦੇ ਚੋਂ ਚਾਰ ਸੌ ਬਣ ਕੇ ਕੰਪਲੀਟ ਹੋ ਗਏ ਆ। ਸੋ ਟਾਈਮ ਥੋੜ੍ਹਾ ਲੱਗ ਸਕਦਾ ਪ੍ਰੋਸੀਜਰ ਨੂੰ। ਪੰਜ ਹਜ਼ਾਰ ਆਂਗਣਵਾੜੀ ਵਰਕਰ, ਹੈਲਪਰ ਅਸੀਂ ਇਸੇ ਲਈ ਭਰਤੀ ਕਰਨ ਜਾ ਰਹੇ ਹਾਂ ਤਾਂ ਕਿ ਜਿੱਥੇ ਵੀ ਕੋਈ ਖਾਲੀ ਸੈਂਟਰ ਹੈ ਉਹਨੂੰ ਭਰਿਆ ਜਾਵੇ। ਔਰ ਕਦੇ ਵੀ ਐਸ ਐਨ ਪੀ ਵੱਲੋਂ ਵੀ ਕਦੇ ਕੋਈ ਪ੍ਰੋਬਲਮ ਨਹੀਂ ਆਈ। ਜਿੱਥੇ ਕਿਤੇ ਕੋਈ ਤੁਹਾਨੂੰ ਪਰਟੀਕੂਲਰ ਜਗ੍ਹਾ ਤੇ ਲੱਗਦਾ ਤਾਂ ਮੈਨੂੰ ਦੱਸ ਸਕਦੇ ਹੋ।
ਇੱਕ
ਮੈਨੂੰ ਲੱਗਦਾ ਕਿ ਜੇਕਰ ਸਰਕਾਰ ਇੰਨੇ ਵਾਅਦੇ ਪੂਰੇ ਕਰ ਸਕਦੀ ਹੈ ਔਰ ਉਹਨਾਂ 'ਚ ਇਹੋ ਜਿਹੀਆਂ ਸਕੀਮਾਂ ਵੀ ਆਈਆਂ ਜਿਹੜੀਆਂ ਕਦੇ ਵਾਅਦੇ ਵੀ ਨਹੀਂ ਕੀਤੇ ਸੀ, ਸੋ ਇਹਦੇ ਤੇ ਵੀ ਬਹੁਤੀ ਦੇਰ ਨਹੀਂ ਲੱਗੂਗੀ।
ਹੁਣ ਤਾਂ ਤਿੰਨ ਸਾਲ ਹੋ ਗਏ ਮੈਮ,
ਵੇਟ ਬਹੁਤ ਹੈ ਦੇਰ ਤੋਂ, ਤਿੰਨ ਸਾਢੇ ਤਿੰਨ ਸਾਲ ਹੋ ਜਾਏ।
ਤਿੰਨ ਸਾਲ ਹੋ ਤਿੰਨ ਸਾਲ ਹੋ।
ਮੈਨੂੰ ਲੱਗਦਾ ਕਿ ਪਹਿਲੀ ਗੱਲ ਆਪਾਂ ਜਦੋਂ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਛੇੜੀ ਹੈ ਨਾ, ਸਭ ਤੋਂ ਵੱਡੀ ਵੇਟ ਸਾਡੀਆਂ ਮਹਿਲਾਵਾਂ ਨੂੰ ਉਹੀ ਸੀ ਕਿ ਕਦੋਂ ਖਤਮ ਹੋਣਗੇ, ਔਰ ਇਹਦੇ 'ਚ ਵੀ ਅਸੀਂ ਕੋਈ ਬਹੁਤਾ ਟਾਈਮ ਨਹੀਂ ਲਾਵਾਂਗੇ, ਛੇਤੀ ਉਹਨਾਂ ਦੀ ਮੰਗ ਪੂਰੀ।
ਹੂੰ ਬੇਦੇਰੀਅਤ ਬੇਦੇਰੀਅਤ
ਮੈਡਮ, ਨਸ਼ਿਆਂ ਵਿਰੁੱਧ ਤੁਸੀਂ ਗੱਲ ਕੀਤੀ ਆ, ਜਿਹੜੇ ਨਸ਼ੇ ਸਭ ਤੋਂ ਵੱਧ ਸ਼ਰਾਬ ਦਾ ਹੈਗਾ ਔਰ ਹਾਈਵੇ ਦੇ ਉੱਤੇ ਇੰਨੇ ਜ਼ਿਆਦਾ ਖੁੱਲ੍ਹ ਗਏ ਠੇਕੇ, ਇਹਨਾਂ ਲਈ ਆਪਣੀ ਸਰਕਾਰ ਕੀ ਸੋਚ ਰਹੀ ਹੈ?
ਦੇਖੋ, ਸਰਕਾਰ ਨੇ ਹਰ ਨਸ਼ੇ ਨੂੰ ਬੰਦ ਕਰਨ ਦੀ ਗੱਲ ਕੀਤੀ ਹੈ ਔਰ ਇਹਦੇ ਵਿੱਚ ਚਾਹੇ ਸ਼ਰਾਬ ਦਾ ਨਸ਼ਾ, ਜਿੱਥੇ ਵੀ ਕਿਤੇ ਕੋਈ ਜਾਨੀ ਨੁਕਸਾਨ, ਜਿੱਥੇ ਵੀ ਕਿਤੇ ਸਾਡੀ ਸਿਹਤ ਨਾਲ ਜੁੜਿਆ ਹੋਇਆ ਮਾਮਲਾ, ਅਸੀਂ ਉਹਦੇ ਤੇ ਐਕਸ਼ਨ ਲਵਾਂਗੇ।
Thank you.